ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ KATWAL INFO HUB channel ਤੇ ਮੈਂ ਹਾਂ ਤੁਹਾਡਾ ਦੋਸਤ ਹੋਸਟ ਨਰਿੰਦਰ ਸਿੰਘ ਕਟਵਾਲ। ਅੱਜ ਅਸੀਂ ਗੱਲ ਕਰਦੇ ਹਾਂ ਦਿਲੀ ਪਿਆਰ ਦੀ ਤੇ ਅੱਜ ਅਸੀਂ ਚਰਚਾ ਕਰਾਂਗੇ ਰਿਸ਼ਤਿਆਂ ਵਿੱਚ ਵਧ ਰਹੀਆਂ ਦੂਰੀਆਂ ਬਾਰੇ ਅਤੇ ਇਹ ਰਿਸ਼ਤੇ ਦੇ ਵਿੱਚ ਜੋ ਦੂਰੀਆਂ ਵਧ ਰਹੀਆਂ ਨੇ, ਉਹਨਾਂ ਨੂੰ ਅਸੀਂ ਕਿਵੇਂ ਘੱਟ ਕਰ ਸਕਦੇ ਹਾਂ। ਪਿਆਰ ਹੋਵੇ, ਵਿਆਹ ਹੋਵੇ ਜਾਂ ਦੋਸਤੀ ਹੋਵੇ, ਇਹਨਾਂ ਰਿਸ਼ਤਿਆਂ ਵਿੱਚੋਂ ਮਿਠਾਸ ਕਿਉਂ ਮੁੱਕ ਰਹੀ ਹੈ, ਇਹ ਰਿਸ਼ਤੇ ਕਿਉਂ ਟੁੱਟ ਰਹੇ ਨੇ, ਇਹਦੇ ਅਸਲੀ ਮੁੱਦੇ ਕੀ ਨੇ, ਅੱਜ ਉਹਨਾਂ 'ਤੇ ਅਸੀਂ ਗੱਲ ਕਰਾਂਗੇ। ਪਹਿਲਾ, ਰਿਸ਼ਤਿਆਂ ਦੇ ਵਿੱਚ ਦੂਰੀਆਂ ਦੇ ਕਾਰਨ ਕੰਮ ਦਾ ਤਣਾਅ ਤੇ ਸਮੇਂ ਦੀ ਘਾਟ ਅਕਸਰ ਹੀ ਦੇਖੀ ਜਾਂਦੀ ਹੈ। ਦੂਸਰਾ, ਸਾਡੀ ਸਮਝ ਦੀ ਕਮੀ। ਜਿਹੜੇ ਅਸੀਂ ਦੋ ਪਾਰਟਨਰ ਰਿਸ਼ਤੇ 'ਚ ਹੁੰਦੇ ਨੇ, ਉਹ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਸਮਝਦੇ ਨਹੀਂ, ਤਾਂ ਹੀ ਇਹ ਸਾਰਾ ਸਿਚੁਏਸ਼ਨ, ਸਾਰੀ ਸਥਿਤੀ ਬਣਦੀ ਹੈ। ਤੀਸਰਾ, ਮੋਬਾਇਲ ਅਤੇ ਸੋਸ਼ਲ ਮੀਡੀਆ ਦੀ ਬਹੁਤ ਜ਼ਿਆਦਾ ਵਰਤੋਂ ਰਿਸ਼ਤਿਆਂ ਦੇ ਵਿੱਚ ਖਟਾਸ ਲੈ ਕੇ ਆ ਰਹੀ ਹੈ। ਉਸ ਤੋਂ ਬਾਅਦ ਪੈਸਾ, ਲਾਈਫ ਸਟਾਈਲ ਦੀ ਦੌੜ, ਮਨੋਵਿਗਿਆਨਿਕ ਤਣਾਅ ਜਾਂ ਅਨਸਿਕਿਉਰਨੈਸ, ਅਣਜਾਣੀ ਅਣਸੁਰੱਖਿਆ। ਇਸ ਦੇ ਅੱਗੇ ਚੱਲ ਕੇ ਕੀ ਨੁਕਸਾਨ ਹੁੰਦੇ ਨੇ ਸਾਨੂੰ? ਤਣਾਅ, ਡਿਪਰੈਸ਼ਨ, ਰਿਸ਼ਤਿਆਂ ਦੇ ਵਿੱਚ ਟੁੱਟ-ਫੁੱਟ, ਬੱਚਿਆਂ ਦੇ ਉੱਤੇ ਬਹੁਤ ਮੰਦਾ ਪ੍ਰਭਾਵ ਪੈਂਦਾ। ਕੀ ਕਰੀਏ ਜੋ ਇਹ ਰਿਸ਼ਤੇ ਅਸੀਂ ਬਚਾ ਸਕੀਏ? ਉਸ ਲਈ ਮੈਂ ਕੁਝ ਟਿਪਸ ਦੱਸ ਰਿਹਾ। ਗੱਲਬਾਤ ਬਹੁਤ ਅਹਿਮ ਚੀਜ਼ ਹੈ। ਸਾਨੂੰ ਆਪਸ ਦੇ ਵਿੱਚ ਗੱਲਬਾਤ ਨੂੰ ਵਧਾਉਣਾ ਚਾਹੀਦਾ ਅਤੇ ਇੱਕ ਦੂਜੇ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਅਤੇ ਦਿਨ ਵਿੱਚ ਕੁਝ ਸਮਾਂ ਨਿਸ਼ਚਿਤ ਰੂਪ ਦੇ ਵਿੱਚ ਸਾਨੂੰ ਫਿਕਸ ਕਰਨਾ ਚਾਹੀਦਾ ਹੈ ਆਪਣੇ ਰਿਸ਼ਤਿਆਂ ਨੂੰ ਨਵਾਂ ਜੀਵਨ ਦੇਣ ਲਈ। ਇਹ ਬਹੁਤ ਜ਼ਰੂਰੀ ਹੈ। ਉਸ ਤੋਂ ਬਾਅਦ ਜ਼ਿਆਦਾਤਰ ਅਕਸਰ ਦੇਖਿਆ ਗਿਆ ਹੈ ਕਿ ਜਦੋਂ ਦੋਨੋਂ ਹੀ ਧਿਰਾਂ ਗਰਮ ਹੋ ਜਾਂਦੀਆਂ ਨੇ ਤੇ ਅਸੀਂ ਇੱਕ ਦੂਜੇ ਦੀ ਨਹੀਂ ਸੁਣਦੇ। ਸੁਣਨ ਦੀ ਕਲਾ ਅਪਣਾਓ, ਇੱਕ ਦੂਜੇ ਨੂੰ ਚੰਗੀ ਤਰ੍ਹਾਂ ਸੁਣੋ, ਸਿਰਫ ਬੋਲੋ ਨਾ, ਕਿਉਂਕਿ ਜਦੋਂ ਤੁਸੀਂ ਚੰਗੀ ਤਰ੍ਹਾਂ ਸੁਣੋਗੇ, ਚੰਗੀ ਤਰ੍ਹਾਂ ਸਮਝੋਗੇ, ਤਾਂ ਉਸ ਸਮੱਸਿਆ ਦਾ ਤੁਸੀਂ ਚੰਗੀ ਤਰ੍ਹਾਂ ਸੋਚ ਕੇ ਹੱਲ ਵੀ ਕੱਢ ਪਾਓਗੇ। ਸਾਫ਼ ਨੀਅਤ ਅਤੇ ਭਰੋਸਾ ਬਣਾਓ, ਕਿਉਂਕਿ ਜੇ ਤੁਸੀਂ ਆਪਣੇ ਹਿੱਸੇ ਦੀ ਰਿਸ਼ਤੇ ਵਿੱਚ ਇਮਾਨਦਾਰੀ ਨਹੀਂ ਰੱਖੋਗੇ ਤਾਂ ਇਸ ਦਾ ਰਿਜ਼ਲਟ ਕਦੇ ਵੀ ਤੁਹਾਨੂੰ ਪੋਜ਼ੀਟਿਵ ਨਹੀਂ ਮਿਲੇਗਾ। ਇਸ ਕਰਕੇ ਆਪੋ ਆਪਣੇ ਹਿੱਸੇ ਦੀ ਇਮਾਨਦਾਰੀ ਬਣਾ ਕੇ ਰੱਖੋ, ਸਾਫ਼ ਨੀਅਤ ਰੱਖੋ, ਭਰੋਸਾ ਬਣਾ ਕੇ ਰੱਖੋ। ਇੱਕ ਦੂਜੇ ਰਿਸ਼ਤੇ ਦੇ ਵਿੱਚ ਸਭ ਤੋਂ ਅਹਿਮ ਚੀਜ਼ ਹੁੰਦੀ ਹੈ ਵਿਸ਼ਵਾਸ, ਉਹ ਤੁਹਾਡਾ ਬਣਿਆ ਰਹਿਣਾ ਚਾਹੀਦਾ। ਕੁਝ ਸਮੇਂ ਲਈ ਆਪਣੇ ਫੋਨ ਨੂੰ ਡਿਜੀਟਲੀ ਡੀਟੌਕਸ ਕਰ ਦਿਓ, ਉਸ ਨੂੰ ਆਪਣੇ ਤੋਂ ਪਰਾਂ ਰੱਖ ਦਿਓ, ਤਾਂ ਕਿ ਤੁਹਾਡੇ ਰਿਸ਼ਤਿਆਂ ਦੇ ਵਿੱਚ ਜਿਹੜੀ ਵੱਧ ਰਹੀ ਖਟਾਸ ਹੈ, ਉਸ ਦਾ ਜ਼ਿਆਦਾਤਰ ਅੱਜ ਕੱਲ੍ਹ ਦੇ ਮਾਡਰਨ ਜ਼ਮਾਨੇ ਦੇ ਵਿੱਚ ਇਹੀ ਸਭ ਤੋਂ ਵੱਡਾ ਕਾਰਨ ਹੈ, ਸੋਸ਼ਲ ਮੀਡੀਆ ਅਤੇ ਤੁਹਾਡਾ ਫੋਨ ਦੀ ਜ਼ਿਆਦਾ ਵਰਤੋਂ। ਹਰ ਰਿਸ਼ਤਾ ਇੱਕ ਸਮਾਂ ਮੰਗਦਾ ਹੈ। ਜਿਸ ਤਰ੍ਹਾਂ ਮੈਂ ਇੱਕ ਐਗਜ਼ਾਮਪਲ ਕੋਟ ਕਰ ਦਿੰਦਾ ਕਿ ਇੱਕ ਅਸੀਂ ਕੋਈ ਵੀ ਪਲਾਂਟ ਲਾ ਲੈਂਦੇ ਹਾਂ ਤਾਂ ਉਹ ਪਾਣੀ ਮੰਗਦਾ, ਹਵਾ ਮੰਗਦਾ, ਇੱਕ ਉਹ ਆਪਣੇ ਅਨੁਕੂਲ ਵਾਤਾਵਰਨ ਮੰਗਦਾ। ਇਸੇ ਤਰ੍ਹਾਂ ਸਮਾਂ ਜਿਹੜਾ ਹੈ, ਉਹ ਰਿਸ਼ਤਿਆਂ ਨੂੰ ਇੱਕ ਨਵੀਂ ਜਾਨ ਦਿੰਦਾ ਹੈ, ਨਵੀਂ ਰੂਹ ਦਿੰਦਾ ਹੈ।
ਤੁਸੀਂ ਜੇ ਆਪਣੇ ਰਿਸ਼ਤਿਆਂ ਨੂੰ ਚੰਗੀ ਤਰ੍ਹਾਂ ਸਮਾਂ ਦਿਓਗੇ ਤਾਂ ਉਹ ਬੜਾ ਹੈਲਥੀ ਰਿਸ਼ਤਾ ਹੋਏਗਾ, ਕਦੇ ਵੀ ਇਹ ਰਿਸ਼ਤਾ ਨਹੀਂ ਟੁੱਟੇਗਾ ਅਤੇ ਜ਼ਿੰਦਗੀ ਬਹੁਤ ਹੀ ਸੁੰਦਰ ਅਤੇ ਮਿਠਾਸ ਭਰੀ ਬਣ ਜਾਏਗੀ। ਹਰ ਰਿਸ਼ਤੇ ਦੀ ਕਦਰ ਕਰੋ ਅਤੇ ਹਰ ਰਿਸ਼ਤੇ ਨੂੰ ਉਹਦੀ ਜ਼ਰੂਰਤ ਅਨੁਸਾਰ ਨਿਭਾਓ। ਬਹੁਤ ਬਹੁਤ ਧੰਨਵਾਦ ਦੋਸਤੋ।